ਆ ਗਈ ਬਾਈ। ਅਪ ਵੀਹ ਸੈਕਿੰਡ ਬਾਹਠ ਪੁਆਇੰਟ, ਦੋਨਾਂ ਤੇ ਇੱਕੋ ਜਿੰਨਾ। ਇਹ ਆ ਬਾਈ ਜੀ, ਯਾਰ ਤੇਰੇ ਨੇ ਗੱਡੀ ਲੈ ਲਈ ਟ੍ਰਿਪਲ ਜ਼ੀਰੋ ਵਨ, ਵਿੱਚ ਪਜੈਰੋ ਦੇ ਰੱਖ ਲਈ ਦੇਸੀ ਗੰਨ। ਇਹ ਔਰਲੇ ਪਾਸੇ ਇਹ ਅੰਗਰੇਜ਼ ਭੱਜ ਗਿਆ ਜਗਤਪੁਰੀਆਂ ਦਾ, ਵੀਹ ਬਾਹਠ ਦਾ ਲੱਗਿਆ ਸਮਾਂ। ਤੇ ਪਰਲੇ ਪਾਸੇ ਪੰਜਾਬ ਦਾ ਸਭ ਤੋਂ ਮਹਿੰਗਾ ਚੌਵੀ ਲੱਖਾ ਤਾਰਾ ਸਿੰਘ ਦੀ ਦੌਧਰ, ਬੂਟਾ ਸਿੰਘ ਦੀ ਦੌਧਰ ਕੈਨੇਡਾ, ਹਰਵਿੰਦਰ ਸਮਾਣਾ ਇਟਲੀ, ਬੱਗਾ ਸਮਾਣਾ ਚੈਨੀ ਮੋਹਾਲੀ, ਇਹ ਜੀਤੂ ਟੈਪੀ ਦਲਬੀਰ, ਇਹ ਜਿੱਥੇ ਅੰਗਰੇਜ਼ ਹੋਣੀ ਮਕੜੌਨੇ ਵਾਲੇ, ਇਹ ਪੰਡਤ ਸੀ ਜੱਬੋ ਮਾਜਰੀਆ ਗਡਬਾਨੀ ਕਰਨ ਵਾਲਾ ਅੰਗਰੇਜ਼ ਮਨਜੀਤ ਸਿੰਘ ਜੀ ਡੋਗਰ ਜਗਤਪੁਰ, ਰਾਜੂ ਸਰਹਾਲਾ, ਮੇਜਰ ਸਿੰਘ ਜੀ ਬਿਹਾਲਾ, ਸੁਖਵਿੰਦਰ ਪੱਪੂ, ਪਾਲਾ ਘਲਾਲ, ਹੀਪੂ ਘਲਾਲ। ਇਹ।